ਸਭ ਤੋਂ ਵੱਡੀ ਖਬਰ ਕਿਸਾਨਾਂ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਸ਼ੰਭੂ ਬਾਰਡਰ, ਖਨੌਰੀ ਬਾਰਡਰ, ਡੱਬਵਾਲੀ ਬਾਰਡਰ, ਰਤਨਪੁਰਾ ਦੇ ਵਿੱਚ ਬਾਰਡਰ ਦੇ ਉੱਤੇ ਕਿਸਾਨ ਲਗਾਤਾਰ 13 ਫਰਵਰੀ ਤੋਂ ਡਟੇ ਹੋਏ ਨੇ ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਨੂੰ ਲੈ ਕੇ, ਪਰ ਕੇਂਦਰ ਸਰਕਾਰ ਮੰਗਾਂ ਪ੍ਰਵਾਨ ਨਹੀਂ ਕਰ ਰਹੀਆਂ। ਤਾਂ ਜਿਸ ਤੋਂ ਬਾਅਦ ਇਹ ਮਾਮਲਾ ਕੋਰਟਾਂ ਤੱਕ ਪਹੁੰਚ ਚੁੱਕਿਆ। ਸੁਪਰੀਮ ਕੋਰਟ ਦੇ ਵੱਲੋਂ ਇੱਕ ਕਮੇਟੀ ਗਠਿਤ ਕੀਤੀ ਗਈ ਸੀ। ਉਸ ਕਮੇਟੀ ਦੇ ਵੱਲੋਂ ਕਿਸਾਨਾਂ ਨੂੰ ਸੱਦਾ ਦਿੱਤਾ ਗਿਆ ਸੀ, ਕਿਸਾਨਾਂ ਨੂੰ ਬੁਲਾਇਆ ਗਿਆ ਸੀ ਉਸ ਕਮੇਟੀ ਦੇ ਵੱਲੋਂ। ਤਾਂ ਹੁਣ ਕਿਸਾਨਾਂ ਦੇ ਵੱਲੋਂ ਕੋਰੀ ਨਾ ਕਰ ਦਿੱਤੀ ਗਈ ਹੈ। ਕਿਸਾਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਤਾਂ ਸਿਰਫ ਸਰਕਾਰ ਦੇ ਨਾਲ ਗੱਲ ਕਰਾਂਗੇ, ਕਮੇਟੀਆਂ ਦੇ ਹੱਥ ਦੇ ਵਿੱਚ ਜਦੋਂ ਕੁਝ ਹੈ ਨਹੀਂ ਫਿਰ ਅਸੀਂ ਕਮੇਟੀਆਂ ਦੇ ਕੋਲ ਕਿਉਂ ਜਾਈਏ। ਤਾਂ ਕਿਸਾਨ ਜਿਹੜੇ ਨੇ ਸਰਕਾਰ ਦੇ ਨਾਲ ਗੱਲਬਾਤ ਕਰਨਾ ਚਾਹੁੰਦੇ ਨੇ। ਦੂਜੇ ਪਾਸੇ ਸਰਕਾਰ ਵੀ ਹੁਣ ਕੇਂਦਰ ਦੀ ਗੱਲਬਾਤ ਕਰਨ ਦੇ ਲਈ ਰਾਜੀ ਹੋ ਚੁੱਕੀ, ਕਿਉਂਕਿ ਬੀਤੇ ਕੱਲ ਸਾਬਕਾ ਐਮਪੀ ਜਗਮੀਤ ਸਿੰਘ ਬਰਾੜ ਦੇ ਵੱਲੋਂ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦੇ ਨਾਲ ਮੁਲਾਕਾਤ ਤੋਂ ਬਾਅਦ ਜੋ ਬਾਈਟ ਦਿੱਤੀ ਸੀ, ਜੋ ਸੋਸ਼ਲ ਮੀਡੀਆ ਦੇ ਉੱਤੇ ਲਾਈਵ ਹੋਏ ਸੀ, ਉਸ ਦੇ ਵਿੱਚ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਕਿਹਾ ਸੀ ਕਿ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਹੋਈ, ਪੋਜ਼ਿਟਿਵ ਰਿਸਪਾਂਸ ਮਿਲਿਆ। ਖੇਤੀਬਾੜੀ ਮੰਤਰੀ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੀ ਚਿੰਤਾ ਵੀ ਕਰ ਰਹੇ ਸੀ ਤੇ ਨਾਲ ਹੀ ਉਹਨਾਂ ਨੇ ਲਿਸਟ ਵੀ ਮੰਗ ਲਈ ਕਿ ਕਿਹੜੀਆਂ-ਕਿਹੜੀਆਂ ਮੰਗਾਂ ਨੇ, ਕਿ ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਤੇ ਵੀ ਵਿਚਾਰ ਕਰ ਰਹੇ ਹਾਂ, ਜਿਹੜਾ C2+50 ਦੇ ਉੱਤੇ ਵੀ ਵਿਚਾਰ ਕਰ ਰਹੇ ਹਾਂ। ਤਾਂ ਕਿਸਾਨਾਂ ਨੂੰ ਕਿਸੇ ਵੇਲੇ ਵੀ ਹੁਣ ਕੇਂਦਰ ਦਾ ਸੱਦਾ ਆ ਸਕਦਾ। ਕੇਂਦਰ ਦੇ ਸੱਦੇ ਤੋਂ ਬਾਅਦ ਕਿਸਾਨ ਜਿਹੜੇ ਨੇ ਉਹ ਗੱਲਬਾਤ ਕਰਨਗੇ ਤੇ ਗੱਲਬਾਤ ਦੇ ਜ਼ਰੀਏ ਹੀ ਮਸਲੇ ਦਾ ਹੱਲ ਨਿਕਲਦਾ, ਕਿਉਂਕਿ ਹਰ ਵਕਤ ਜਦੋਂ ਵੀ ਤੁਸੀਂ ਕੋਈ ਵੱਡਾ ਅੰਦੋਲਨ ਦੇਖਿਆ, ਜਦੋਂ ਵੀ ਕੋਈ ਅੰਦੋਲਨ ਹੁੰਦਾ, ਤਾਂ ਉਸ ਅੰਦੋਲਨ ਤੋਂ ਬਾਅਦ ਜਿਹੜੀ ਗੱਲਬਾਤ ਮੁੱਕਦੀ ਆ ਉਹ ਟੇਬਲ ਟਾਕ ਦੇ ਉੱਤੇ ਮੁੱਕਦੀ ਆ। ਟੇਬਲ ਟਾਕ ਦੇ ਉੱਤੇ ਗੱਲਬਾਤ ਇਸ ਤਰੀਕੇ ਨਾਲ ਮੁੱਕਦੀ ਆ, ਜੇਕਰ ਕਿਸਾਨ ਕਹਿੰਦੇ ਨੇ ਕਿ ਸਾਨੂੰ ਐਮਐਸਪੀ ਦਾ ਗਰੰਟੀ ਕਾਨੂੰਨ ਚਾਹੀਦਾ, ਤਾਂ ਉਸ ਤੋਂ ਇਲਾਵਾ ਹੋਰ ਜਿਹੜੀਆਂ 11 ਮੰਗਾਂ ਨੇ, ਤਾਂ ਟੋਟਲ ਮਿਲਾ ਕੇ 12 ਮੰਗਾਂ ਨੇ। 12 ਦੇ ਵਿੱਚੋਂ ਜੇ ਮੰਨ ਲਓ ਕੇਂਦਰ 8 ਮੰਗਾਂ ਮੰਨ ਲੈਂਦੀ ਆ ਕਿ 8 ਅਸੀਂ ਮੰਨ ਲਈਆਂ, ਬਾਕੀ ਤੁਸੀਂ ਛੱਡ ਦਿਓ, ਤੇ ਜਾਂ ਫਿਰ ਕਹਿੰਦੇ 10 ਅਸੀਂ ਮੰਨ ਲਈਆਂ, 2 ਤੁਸੀਂ ਛੱਡ ਦਿਓ, ਦੋਵਾਂ ਤੇ ਵਿਚਾਰ ਕਰ ਲਾਂਗੇ, ਦੋਵਾਂ ਤੇ ਕੋਈ ਕਮੇਟੀ ਬਣਾ ਦਿੰਨੇ ਆ, ਜਾਂ ਫਿਰ ਕਹਿ ਦਿੰਨੇ ਆ ਵੀ 50-50 ਕਰ ਲਓ ਤੁਸੀਂ, 6 ਤੇ ਅਸੀਂ ਮੰਗ ਤੁਹਾਡੀ ਮੰਨ ਲੈਂਦੇ ਆ, 6 ਮੰਗਾਂ ਦੇ ਵਿੱਚੋਂ 6 ਦੇ ਉੱਤੇ ਅਸੀਂ ਵਿਚਾਰ ਵਟਾਂਦਰਾ ਕਰ ਲਾਂਗੇ, ਥੋੜਾ ਸਮਾਂ ਪਾ ਦਿੰਨੇ ਆ। ਤਾਂ ਇਸ ਤਰੀਕੇ ਦੇ ਨਾਲ ਜਿਹੜੀਆਂ ਫਿਰ ਗੱਲਬਾਤ ਉਹ ਸਿਰੇ ਚੜ੍ਹਦੀ ਹੁੰਦੀ ਆ, ਕਿਉਂਕਿ ਆਪਾਂ ਕਹੀਏ ਕਿ ਜੇਕਰ ਕਿਸਾਨ ਕਹਿੰਦੇ ਨੇ 12 ਦੀਆਂ 12 ਮੰਗਾਂ ਮੰਨੀਆਂ ਜਾਣ, ਤਾਂ ਕੇਂਦਰ ਵੀ ਇਹ ਗੱਲ ਨਹੀਂ ਮੰਨ ਸਕਦੀ, ਕਿਉਂਕਿ ਹਾਲਾਂਕਿ ਕੇਂਦਰ ਸਰਕਾਰ ਮੰਨਣ ਨੂੰ ਮੰਨ ਸਕਦੀ ਆ, ਕੋਈ ਜਿਹੜੀਆਂ ਕਿਸਾਨਾਂ ਦੀਆਂ ਘਰਾਂ ਦੀਆਂ ਮੰਗਾਂ ਨਹੀਂ ਆ। ਕੋਈ ਕਿਸਾਨ ਇਹ ਨਹੀਂ ਕਹਿ ਰਹੇ ਸਾਨੂੰ ਹਰ ਇੱਕ ਕਿਸਾਨ ਜਿਸਦੇ ਜਿਹੜਾ ਕੋਈ ਖੇਤੀ ਕਰਦਾ ਉਹ ਕਿਸਾਨ ਨੂੰ ਕੋਈ ਕਰੋੜ ਕਰੋੜ ਰੁਪਇਆ ਦੇ ਦਿਓ। ਕਿਸਾਨ ਇਹ ਨਹੀਂ ਕਹਿ ਰਹੇ ਕਿ ਕਿਸਾਨਾਂ ਨੂੰ ਜਿਹੜੀਆਂ ਸਰਕਾਰੀ ਨੌਕਰੀਆਂ ਦੇ ਦਿਓ, ਵੱਡੇ ਅਹੁਦੇ ਦੇ ਦਿਓ। ਇਹ ਨਹੀਂ ਕਹਿ ਰਹੇ ਕਿ ਕਿਸਾਨਾਂ ਨੂੰ ਤੁਸੀਂ ਕੇਂਦਰ ਦੇ ਵਿੱਚ ਮੰਤਰੀ ਬਣਾ ਦਿਓ। ਇਹ ਨਹੀਂ ਕਹਿ ਰਹੇ ਕਿ ਕਿਸਾਨਾਂ ਨੂੰ ਤੁਸੀਂ ਵੱਡੀਆਂ ਵੱਡੀਆਂ ਗੱਡੀਆਂ ਦੇ ਦਿਓ, ਜ਼ਮੀਨਾਂ ਦੇ ਦਿਓ, ਇਹ ਮੰਗਾਂ ਨਹੀਂ ਆ। ਬਲਕਿ ਮੰਗਾਂ ਕਿਹੜੀਆਂ ਨੇ? ਮੰਗਾਂ ਨੇ ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣਾ, ਮੰਗਾਂ ਨੇ ਜਿਹੜੇ ਕਿਸਾਨ ਸ਼ਹੀਦ ਹੋਏ ਨੇ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦੇਣਾ, ਮੰਗਾਂ ਨੇ ਕਿ ਜੋ ਬਿਜਲੀ ਪ੍ਰਾਈਵੇਟ ਕੀਤੀ ਜਾ ਰਹੀ ਆ ਉਸ ਨੂੰ ਪ੍ਰਾਈਵੇਟ ਨਾ ਕੀਤਾ ਜਾਵੇ, ਤਾਂ ਮੰਗਾਂ ਨੇ ਜੋ ਲਖੀਮਪੁਰ ਖੀਰੀ ਦੇ ਵਿੱਚ ਘਟਨਾਕ੍ਰਮ ਵਾਪਰਿਆ ਸੀ ਉਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਦਿੱਤਾ ਜਾਵੇ, ਮੰਗਾਂ ਨੇ ਜੋ ਕਿਸਾਨ ਮੁਆਵਜ਼ੇ ਦੀਆਂ ਮੰਗਾਂ ਕਰ ਰਹੇ ਨੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋ ਜਾਂਦੀਆਂ ਨੇ। ਤਾਂ ਇਸ ਤਰੀਕੇ ਦੀਆਂ ਕਿਸਾਨਾਂ ਦੀਆਂ 12 ਮੰਗਾਂ ਨੇ। ਤਾਂ ਉਹ 12 ਮੰਗਾਂ ਦੇ ਉੱਤੇ ਹੁਣ ਵਿਚਾਰ ਵਟਾਂਦਰਾ ਹੋ ਸਕਦਾ ਆ। ਕਿਸਾਨ ਜਿਹੜੇ ਨੇ ਉਹ ਆਪਣੀ ਮੰਜ਼ਿਲ ਵੱਲ ਜਿਹੜੇ ਵੱਧਦੇ ਹੋਏ ਨਜ਼ਰ ਆ ਰਹੇ ਨੇ। ਦੂਜੇ ਪਾਸੇ ਜੋ ਜਗਜੀਤ ਸਿੰਘ ਡੱਲੇਵਾਲ ਨੇ, ਉਹਨਾਂ ਦਾ ਮਰਨ ਵਰਤ ਅੱਜ 23ਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ, ਪਰ ਆਖਰ ਕਿੰਨੇ ਦਿਨ ਹੋਰ? ਕਿਉਂਕਿ ਜੋ ਡਾਕਟਰ ਨੇ, ਡਾਕਟਰਾਂ ਦੇ ਵੱਲੋਂ ਕਿਹਾ ਗਿਆ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੁੰਦੀ ਹੋਈ ਨਜ਼ਰ ਆ ਰਹੀ। ਖੈਰ, ਕਿਸਾਨਾਂ ਨੇ ਜਿਹੜਾ ਕਮੇਟੀ, ਸੁਪਰੀਮ ਕੋਰਟ ਦੀ ਕਮੇਟੀ ਗਠਿਤ ਕੀਤੀ ਸੀ, ਉਸ ਨੂੰ ਕੋਰੀ ਨਾਂਹ ਕਰ ਦਿੱਤੀ ਆ। ਹੁਣ ਅਗਲਾ ਰਸਤਾ ਕਿਹੜਾ ਆ? ਹਾਲਾਂਕਿ ਕੇਂਦਰ ਕਹਿੰਦਾ ਕਿ ਸਾਡੇ ਤਾਂ ਦਰਵਾਜ਼ੇ ਖੁੱਲ੍ਹੇ ਨੇ, ਪਰ ਕਿਸਾਨ ਕਹਿੰਦੇ ਜੇ ਦਰਵਾਜ਼ੇ ਖੁੱਲ੍ਹੇ ਨੇ, ਸਾਨੂੰ ਹਰਿਆਣੇ ਦੇ ਵਿੱਚ ਤਾਂ ਐਂਟਰੀ ਕਰ ਨਹੀਂ ਦਿੰਦੇ, ਹਰਿਆਣੇ ਵਾਲਾ ਦਰਵਾਜ਼ਾ ਤਾਂ ਪਹਿਲਾਂ ਖੁਲਵਾਓ, ਫਿਰ ਹੀ ਅਸੀਂ ਦਿੱਲੀ ਆਵਾਂਗੇ। ਦਰਵਾਜ਼ੇ ਸਾਨੂੰ ਨਜ਼ਰ ਨਹੀਂ ਆ ਰਹੇ, ਕਹਿੰਦੇ ਕਿਹੜੇ ਖੁੱਲ੍ਹੇ ਨੇ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਕਿਸਾਨਾਂ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਸ਼ੰਭੂ ਬਾਰਡਰ, ਖਨੌਰੀ ਬਾਰਡਰ, ਡੱਬਵਾਲੀ ਬਾਰਡਰ, ਰਤਨਪੁਰਾ ਦੇ ਵਿੱਚ ਬਾਰਡਰ ਦੇ ਉੱਤੇ ਕਿਸਾਨ ਲਗਾਤਾਰ 13 ਫਰਵਰੀ ਤੋਂ ਡਟੇ ਹੋਏ ਨੇ ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਨੂੰ ਲੈ ਕੇ, ਪਰ ਕੇਂਦਰ ਸਰਕਾਰ ਮੰਗਾਂ ਪ੍ਰਵਾਨ ਨਹੀਂ ਕਰ ਰਹੀਆਂ। ਤਾਂ ਜਿਸ ਤੋਂ ਬਾਅਦ ਇਹ ਮਾਮਲਾ ਕੋਰਟਾਂ ਤੱਕ ਪਹੁੰਚ ਚੁੱਕਿਆ। ਸੁਪਰੀਮ ਕੋਰਟ ਦੇ ਵੱਲੋਂ ਇੱਕ ਕਮੇਟੀ ਗਠਿਤ ਕੀਤੀ ਗਈ ਸੀ। ਉਸ ਕਮੇਟੀ ਦੇ ਵੱਲੋਂ ਕਿਸਾਨਾਂ ਨੂੰ ਸੱਦਾ ਦਿੱਤਾ ਗਿਆ ਸੀ, ਕਿਸਾਨਾਂ ਨੂੰ ਬੁਲਾਇਆ ਗਿਆ ਸੀ ਉਸ ਕਮੇਟੀ ਦੇ ਵੱਲੋਂ। ਤਾਂ ਹੁਣ ਕਿਸਾਨਾਂ ਦੇ ਵੱਲੋਂ ਕੋਰੀ ਨਾਂਹ ਕਰ ਦਿੱਤੀ ਗਈ ਆ। ਕਿਸਾਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਤਾਂ ਸਿਰਫ ਸਰਕਾਰ ਦੇ ਨਾਲ ਗੱਲ ਕਰਾਂਗੇ, ਕਮੇਟੀਆਂ ਦੇ ਹੱਥ ਦੇ ਵਿੱਚ ਜਦੋਂ ਕੁਝ ਹੈ ਨਹੀਂ, ਫਿਰ ਅਸੀਂ ਕਮੇਟੀਆਂ ਦੇ ਕੋਲ ਕਿਉਂ ਜਾਈਏ? ਤਾਂ ਕਿਸਾਨ ਜਿਹੜੇ ਨੇ ਸਰਕਾਰ ਦੇ ਨਾਲ ਗੱਲਬਾਤ ਕਰਨਾ ਚਾਹੁੰਦੇ ਨੇ। ਦੂਜੇ ਪਾਸੇ ਸਰਕਾਰ ਵੀ ਹੁਣ ਕੇਂਦਰ ਦੀ ਗੱਲਬਾਤ ਕਰਨ ਦੇ ਲਈ ਰਾਜ਼ੀ ਹੋ ਚੁੱਕੀ, ਕਿਉਂਕਿ ਬੀਤੇ ਕੱਲ ਸਾਬਕਾ ਐਮਪੀ ਜਗਮੀਤ ਸਿੰਘ ਬਰਾੜ ਦੇ ਵੱਲੋਂ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦੇ ਨਾਲ ਮੁਲਾਕਾਤ ਤੋਂ ਬਾਅਦ ਜੋ ਬਾਈਟ ਦਿੱਤੀ ਸੀ, ਜੋ ਸੋਸ਼ਲ ਮੀਡੀਆ ਦੇ ਉੱਤੇ ਲਾਈਵ ਹੋਏ ਸੀ, ਉਸ ਦੇ ਵਿੱਚ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਕਿਹਾ ਸੀ ਕਿ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਹੋਈ, ਪੋਜ਼ਿਟਿਵ ਰਿਸਪਾਂਸ ਮਿਲਿਆ। ਖੇਤੀਬਾੜੀ ਮੰਤਰੀ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੀ ਚਿੰਤਾ ਵੀ ਕਰ ਰਹੇ ਸੀ ਤੇ ਨਾਲ ਹੀ ਉਹਨਾਂ ਨੇ ਲਿਸਟ ਵੀ ਮੰਗ ਲਈ ਕਿ ਕਿਹੜੀਆਂ-ਕਿਹੜੀਆਂ ਮੰਗਾਂ ਨੇ, ਕਿ ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਤੇ ਵੀ ਵਿਚਾਰ ਕਰ ਰਹੇ ਹਾਂ, ਜਿਹੜਾ C2+50 ਦੇ ਉੱਤੇ ਵੀ ਵਿਚਾਰ ਕਰ ਰਹੇ ਹਾਂ। ਤਾਂ ਕਿਸਾਨਾਂ ਨੂੰ ਕਿਸੇ ਵੇਲੇ ਵੀ ਹੁਣ ਕੇਂਦਰ ਦਾ ਸੱਦਾ ਆ ਸਕਦਾ। ਕੇਂਦਰ ਦੇ ਸੱਦੇ ਤੋਂ ਬਾਅਦ ਕਿਸਾਨ ਜਿਹੜੇ ਨੇ ਉਹ ਗੱਲਬਾਤ ਕਰਨਗੇ ਤੇ ਗੱਲਬਾਤ ਦੇ ਜ਼ਰੀਏ ਹੀ ਮਸਲੇ ਦਾ ਹੱਲ ਨਿਕਲਦਾ, ਕਿਉਂਕਿ ਹਰ ਵਕਤ ਜਦੋਂ ਵੀ ਤੁਸੀਂ ਕੋਈ ਵੱਡਾ ਅੰਦੋਲਨ ਦੇਖਿਆ, ਜਦੋਂ ਵੀ ਕੋਈ ਅੰਦੋਲਨ ਹੁੰਦਾ, ਤਾਂ ਉਸ ਅੰਦੋਲਨ ਤੋਂ ਬਾਅਦ ਜਿਹੜੀ ਗੱਲਬਾਤ ਮੁੱਕਦੀ ਆ ਉਹ ਟੇਬਲ ਟਾਕ ਦੇ ਉੱਤੇ ਮੁੱਕਦੀ ਆ। ਟੇਬਲ ਟਾਕ ਦੇ ਉੱਤੇ ਗੱਲਬਾਤ ਇਸ ਤਰੀਕੇ ਨਾਲ ਮੁੱਕਦੀ ਆ, ਜੇਕਰ ਕਿਸਾਨ ਕਹਿੰਦੇ ਨੇ ਕਿ ਸਾਨੂੰ ਐਮਐਸਪੀ ਦਾ ਗਰੰਟੀ ਕਾਨੂੰਨ ਚਾਹੀਦਾ, ਤਾਂ ਉਸ ਤੋਂ ਇਲਾਵਾ ਹੋਰ ਜਿਹੜੀਆਂ 11 ਮੰਗਾਂ ਨੇ, ਤਾਂ ਟੋਟਲ ਮਿਲਾ ਕੇ 12 ਮੰਗਾਂ ਨੇ। 12 ਦੇ ਵਿੱਚੋਂ ਜੇ ਮੰਨ ਲਓ ਕੇਂਦਰ 8 ਮੰਗਾਂ ਮੰਨ ਲੈਂਦੀ ਆ ਕਿ 8 ਅਸੀਂ ਮੰਨ ਲਈਆਂ, ਬਾਕੀ ਤੁਸੀਂ ਛੱਡ ਦਿਓ, ਤੇ ਜਾਂ ਫਿਰ ਕਹਿੰਦੇ 10 ਅਸੀਂ ਮੰਨ ਲਈਆਂ, 2 ਤੁਸੀਂ ਛੱਡ ਦਿਓ, ਦੋਵਾਂ ਤੇ ਵਿਚਾਰ ਕਰ ਲਾਂਗੇ, ਦੋਵਾਂ ਤੇ ਕੋਈ ਕਮੇਟੀ ਬਣਾ ਦਿੰਨੇ ਆ, ਜਾਂ ਫਿਰ ਕਹਿ ਦਿੰਨੇ ਆ ਵੀ 50-50 ਕਰ ਲਓ ਤੁਸੀਂ, 6 ਤੇ ਅਸੀਂ ਮੰਗ ਤੁਹਾਡੀ ਮੰਨ ਲੈਂਦੇ ਆ, 6 ਮੰਗਾਂ ਦੇ ਵਿੱਚੋਂ 6 ਦੇ ਉੱਤੇ ਅਸੀਂ ਵਿਚਾਰ ਵਟਾਂਦਰਾ ਕਰ ਲਾਂਗੇ, ਥੋੜਾ ਸਮਾਂ ਪਾ ਦਿੰਨੇ ਆ। ਤਾਂ ਇਸ ਤਰੀਕੇ ਦੇ ਨਾਲ ਜਿਹੜੀਆਂ ਫਿਰ ਗੱਲਬਾਤ ਉਹ ਸਿਰੇ ਚੜ੍ਹਦੀ ਹੁੰਦੀ ਆ, ਕਿਉਂਕਿ ਆਪਾਂ ਕਹੀਏ ਕਿ ਜੇਕਰ ਕਿਸਾਨ ਕਹਿੰਦੇ ਨੇ 12 ਦੀਆਂ 12 ਮੰਗਾਂ ਮੰਨੀਆਂ ਜਾਣ, ਤਾਂ ਕੇਂਦਰ ਵੀ ਇਹ ਗੱਲ ਨਹੀਂ ਮੰਨ ਸਕਦੀ, ਕਿਉਂਕਿ ਹਾਲਾਂਕਿ ਕੇਂਦਰ ਸਰਕਾਰ ਮੰਨਣ ਨੂੰ ਮੰਨ ਸਕਦੀ ਆ, ਕੋਈ ਜਿਹੜੀਆਂ ਕਿਸਾਨਾਂ ਦੀਆਂ ਘਰਾਂ ਦੀਆਂ ਮੰਗਾਂ ਨਹੀਂ ਆ। ਕੋਈ ਕਿਸਾਨ ਇਹ ਨਹੀਂ ਕਹਿ ਰਹੇ ਸਾਨੂੰ ਹਰ ਇੱਕ ਕਿਸਾਨ ਜਿਸਦੇ ਜਿਹੜਾ ਕੋਈ ਖੇਤੀ ਕਰਦਾ ਉਹ ਕਿਸਾਨ ਨੂੰ ਕੋਈ ਕਰੋੜ ਕਰੋੜ ਰੁਪਇਆ ਦੇ ਦਿਓ। ਕਿਸਾਨ ਇਹ ਨਹੀਂ ਕਹਿ ਰਹੇ ਕਿ ਕਿਸਾਨਾਂ ਨੂੰ ਜਿਹੜੀਆਂ ਸਰਕਾਰੀ ਨੌਕਰੀਆਂ ਦੇ ਦਿਓ, ਵੱਡੇ ਅਹੁਦੇ ਦੇ ਦਿਓ। ਇਹ ਨਹੀਂ ਕਹਿ ਰਹੇ ਕਿ ਕਿਸਾਨਾਂ ਨੂੰ ਤੁਸੀਂ ਕੇਂਦਰ ਦੇ ਵਿੱਚ ਮੰਤਰੀ ਬਣਾ ਦਿਓ। ਇਹ ਨਹੀਂ ਕਹਿ ਰਹੇ ਕਿ ਕਿਸਾਨਾਂ ਨੂੰ ਤੁਸੀਂ ਵੱਡੀਆਂ ਵੱਡੀਆਂ ਗੱਡੀਆਂ ਦੇ ਦਿਓ, ਜ਼ਮੀਨਾਂ ਦੇ ਦਿਓ। ਇਹ ਮੰਗਾਂ ਨਹੀਂ ਆ, ਬਲਕਿ ਮੰਗਾਂ ਕਿਹੜੀਆਂ ਨੇ? ਮੰਗਾਂ ਨੇ ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣਾ, ਮੰਗਾਂ ਨੇ ਜਿਹੜੇ ਕਿਸਾਨ ਸ਼ਹੀਦ ਹੋਏ ਨੇ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦੇਣਾ, ਮੰਗਾਂ ਨੇ ਕਿ ਜੋ ਬਿਜਲੀ ਪ੍ਰਾਈਵੇਟ ਕੀਤੀ ਜਾ ਰਹੀ ਆ ਉਸ ਨੂੰ ਪ੍ਰਾਈਵੇਟ ਨਾ ਕੀਤਾ ਜਾਵੇ, ਤਾਂ ਮੰਗਾਂ ਨੇ ਜੋ ਲਖੀਮਪੁਰ ਖੀਰੀ ਦੇ ਵਿੱਚ ਘਟਨਾਕ੍ਰਮ ਵਾਪਰਿਆ ਸੀ ਉਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਦਿੱਤਾ ਜਾਵੇ, ਮੰਗਾਂ ਨੇ ਜੋ ਕਿਸਾਨ ਮੁਆਵਜ਼ੇ ਦੀਆਂ ਮੰਗਾਂ ਕਰ ਰਹੇ ਨੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋ ਜਾਂਦੀਆਂ ਨੇ। ਤਾਂ ਇਸ ਤਰੀਕੇ ਦੀਆਂ ਕਿਸਾਨਾਂ ਦੀਆਂ 12 ਮੰਗਾਂ ਨੇ, ਤਾਂ ਉਹ 12 ਮੰਗਾਂ ਦੇ ਉੱਤੇ ਹੁਣ ਵਿਚਾਰ ਵਟਾਂਦਰਾ ਹੋ ਸਕਦਾ ਆ। ਕਿਸਾਨ ਜਿਹੜੇ ਨੇ ਉਹ ਆਪਣੀ ਮੰਜ਼ਿਲ ਵੱਲ ਜਿਹੜੇ ਵੱਧਦੇ ਹੋਏ ਨਜ਼ਰ ਆ ਰਹੇ ਨੇ। ਦੂਜੇ ਪਾਸੇ ਜੋ ਜਗਜੀਤ ਸਿੰਘ ਡੱਲੇਵਾਲ ਨੇ, ਉਹਨਾਂ ਦਾ ਮਰਨ ਵਰਤ ਅੱਜ 23ਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ, ਪਰ ਆਖਰ ਕਿੰਨੇ ਦਿਨ ਹੋਰ? ਕਿਉਂਕਿ ਜੋ ਡਾਕਟਰ ਨੇ, ਡਾਕਟਰਾਂ ਦੇ ਵੱਲੋਂ ਕਿਹਾ ਗਿਆ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੁੰਦੀ ਹੋਈ ਨਜ਼ਰ ਆ ਰਹੀ। ਖੈਰ, ਕਿਸਾਨਾਂ ਨੇ ਜਿਹੜਾ ਕਮੇਟੀ, ਸੁਪਰੀਮ ਕੋਰਟ ਦੀ ਕਮੇਟੀ ਗਠਿਤ ਕੀਤੀ ਸੀ, ਉਸ ਨੂੰ ਕੋਰੀ ਨਾਂਹ ਕਰ ਦਿੱਤੀ ਆ। ਹੁਣ ਅਗਲਾ ਰਸਤਾ ਕਿਹੜਾ ਆ? ਹਾਲਾਂਕਿ ਕੇਂਦਰ ਕਹਿੰਦਾ ਕਿ ਸਾਡੇ ਤਾਂ ਦਰਵਾਜ਼ੇ ਖੁੱਲੇ ਨੇ, ਪਰ ਕਿਸਾਨ ਕਹਿੰਦੇ ਜੇ ਦਰਵਾਜ਼ੇ ਖੁੱਲੇ ਨੇ, ਸਾਨੂੰ ਹਰਿਆਣੇ ਦੇ ਵਿੱਚ ਤਾਂ ਐਂਟਰੀ ਕਰ ਨਹੀਂ ਦਿੰਦੇ, ਹਰਿਆਣੇ ਵਾਲਾ ਦਰਵਾਜ਼ਾ ਤਾਂ ਪਹਿਲਾਂ ਖੁਲਵਾਓ, ਫਿਰ ਹੀ ਅਸੀਂ ਦਿੱਲੀ ਆਵਾਂਗੇ।